ਨਵੇਂ ਯੁੱਗ, ਨਵੀਂ ਟੈਕਨੋਲੋਜੀ ਬਹੁਤ ਕੁਝ ਲੈ ਕੇ ਆਉਂਦੀ ਹੈ। ਜੀ ਹਾਂ, AI, artificial intelligence. ਕੁਝ 2-4 ਸਾਲਾਂ ਤੋਂ ਇਹ ਟਰਮ ਅਮੂਮਨ ਆਪਾਂ ਨੂੰ ਅਖਬਾਰਾਂ 'ਚ ਦੇਖਣ ਨੂੰ, ਪੜ੍ਹਨ ਨੂੰ ਤੇ ਉਹ ਗੱਲਾਂ 'ਚ ਸੁਣਨ ਨੂੰ ਮਿਲਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ AI ਨੇ ਕਿਸ ਹੱਦ ਤੱਕ ਹੁਣ ਤਰੱਕੀ ਕਰ ਲਈ ਹੈ? ਜੀ ਹਾਂ, ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਅਜਿਹਾ 3 ਸਾਲਾ ਆਰਟੀਫੀਸ਼ੀਅਲ ਇੰਟੈਲੀਜੈਂਸ AI ਬੱਚੀ ਤਿਆਰ ਕੀਤੀ ਗਈ ਹੈ, ਜੋ ਇੱਕ ਆਮ ਅਸਲ ਬੱਚੀ ਵਾਂਗ ਹਰ ਤਰ੍ਹਾਂ ਦੀ ਹਰਕਤ ਕਰਦੀ ਹੈ। ਜੀ ਹਾਂ, ਇਸ ਬੱਚੀ ਦਾ ਪਿਆਰ ਨਾਲ ਨਾਮ ਰੱਖਿਆ ਗਿਆ ਟੋਂਗ ਟੋਂਗ, ਮਤਲਬ ਲਿਟਲ ਗਰਲ। ਇਹ 3 ਸਾਲਾ ਬੱਚੀ ਰੋਂਦੀ ਵੀ ਹੈ, ਹੱਸਦੀ ਵੀ ਹੈ, ਉਦਾਸ ਵੀ ਹੁੰਦੀ ਹੈ ਤੇ ਖੁਸ਼ ਵੀ ਹੁੰਦੀ ਹੈ। ਹੋਰ ਤਾਂ ਹੋਰ ਖਿਡੌਣਿਆਂ ਦੇ ਨਾਲ ਖੇਡਦੀ ਵੀ ਹੈ। ਜੇ ਕਿਤੇ ਕੋਈ ਪਾਣੀ ਦੁੱਧ ਡਿੱਗ ਜੇ ਤਾਂ ਉਹਦੀ ਸਫਾਈ ਵੀ ਕਰਦੀ ਹੈ, ਗੱਲਾਂ ਵੀ ਕਰਦੀ ਹੈ। ਜੇਕਰ ਤੁਸੀਂ ਉਹਨੂੰ ਕੋਈ ਸਵਾਲ ਕਰੋਗੇ ਤਾਂ ਹੈਰਾਨ ਹੋ ਜਾਓਗੇ, ਕਿਸੇ ਮੈਚੁਰ ਵਿਅਕਤੀ ਵਾਂਗ ਬਰਾਬਰ ਢੁਕਵਾਂ ਜਵਾਬ ਵੀ ਦਿੰਦੀ ਹੈ। ਤੇ ਜੇਕਰ ਤੁਸੀਂ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਉਹਨੂੰ ਗ੍ਰੈਬ ਵੀ ਕਰਦੀ ਹੈ, ਕੈਪਚਰ ਵੀ ਕਰਦੀ ਹੈ, ਸਮਝਦੀ ਵੀ ਹੈ ਤੇ ਫਿਰ ਅਗਲਾ ਕਦਮ ਉਸ ਹਿਸਾਬ ਨਾਲ ਚੁੱਕਦੀ ਹੈ। ਜੀ ਹਾਂ, ਇਹ ਹੋਰ ਕਿਤੇ ਨਹੀਂ, ਇਹ BIGAI, China ਦੇ ਬੀਜਿੰਗ ਵਿਖੇ Beijing Institute for General Artificial Intelligence ਦੇ ਇੰਸਟੀਚਿਊਟ 'ਚ ਤਿਆਰ ਕੀਤੀ ਗਈ ਹੈ। ਜੀ ਹਾਂ, ਇਸ ਇੰਸਟੀਚਿਊਟ ਦੇ ਡਾਇਰੈਕਟਰ ਜੋ ਹਨ ਜ਼ੂ ਸੋਂਗਚੂ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਅਜਿਹੀ ਇਹ ਲਿਟਲ ਗਰਲ ਤਿਆਰ ਕੀਤੀ ਹੈ ਜੋ ਅਸਲ ਇਨਸਾਨੀ ਬੱਚਿਆਂ ਵਾਂਗ ਹਰ ਤਰ੍ਹਾਂ ਦੇ ਭਾਵ, ਹਰ ਤਰ੍ਹਾਂ ਦੇ ਜਜ਼ਬਾਤ ਰੱਖਦੀ ਹੈ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਇਨਸਾਨੀ ਦਿਮਾਗ ਨੂੰ ਇੱਕ ਭਰਪੂਰ ਤਰੀਕੇ ਦੇ ਨਾਲ ਪਾਇਆ ਗਿਆ ਹੈ, ਤਾਂ ਹੀ ਇਹ ਗੱਲਬਾਤ ਕਰਦੀ ਹੈ, ਹਰ ਤਰ੍ਹਾਂ ਦੇ ਜਵਾਬ ਦਿੰਦੀ ਹੈ, ਹਰ ਤਰ੍ਹਾਂ ਦੀ ਫੀਲਿੰਗ ਨੂੰ ਪ੍ਰਗਟ ਕਰਦੀ ਹੈ, ਐਕਸਪ੍ਰੈਸ ਕਰਦੀ ਹੈ ਹਰ ਤਰ੍ਹਾਂ ਦੇ ਭਾਵ ਨੂੰ। ਸੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜੋ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਸਲ ਇਨਸਾਨ ਨੇ ਉਹਨਾਂ ਦਾ ਮੁਕਾਬਲਾ ਤਾਂ ਨਾਲ ਦੇ ਨਾਲ ਕਰਨਾ ਸ਼ੁਰੂ ਕਰ ਹੀ ਗਈ ਹੈ, ਪਰ ਕਿਤੇ ਉਹੀ ਨਾ ਹੋਵੇ ਕਿ ਅਸਲੀ ਇਨਸਾਨ ਪਿੱਛੇ ਰਹਿ ਜਾਵੇ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਤਿਆਰ ਕੀਤੇ ਹੋਏ ਇਨਸਾਨ ਉਹਨਾਂ ਤੋਂ ਵੀ ਕਿਤੇ ਅੱਗੇ ਪਹੁੰਚ ਜਾਣ।